ਨਿਊ ਹਰਿੰਦਰਾ ਨਗਰ ਗਲੀ ਨੰਬਰ ਪੰਜ ਏ ਵਿਖੇ ਸਰਬੱਤ ਦੇ ਭਲੇ ਲਈ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਤੇ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਨਵੇਂ ਸਾਲ ਤੇ ਮਾਘੀ ਨੂੰ ਮੁੱਖ ਰੱਖਦੇ ਹੋਏ ਸਮੂਹ ਪਰਿਵਾਰਾਂ ਵੱਲੋਂ ਰਲ ਕੇ ਇਹ ਸੇਵਾ ਕੀਤੀ ਗਈ ਹੈ। ਦੇਖੋ ਪੂਰੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਠ ਅਸੀਂ ਗਲੀ ਨੰਬਰ ਪੰਜ ਏ ਸੀ ਤੇ ਪਿੰਡੀ ਸਾਹਿਬ ਦੀ ਇੱਕ ਜਿਹੜੀ ਗਲੀ ਨਾਲ ਹੈ, ਉਹਨਾਂ ਦੇ ਨਾਲ ਰਲ ਕੇ ਲੋਹੜੀ ਦੇ ਤਿਉਹਾਰ ਤੇ ਮਾਘੀ ਦੇ ਦਿਨ ਅਸੀਂ ਮਹਾਰਾਜ ਦਾ ਸੁਖਮਨੀ ਸਾਹਿਬ ਦਾ ਪਾਠ ਕਰਾ ਰਹੇ ਹਾਂ ਕਿ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦੇ ਹਾਂ ਸਾਰੇ ਇਹ ਜਣੇ ਰਲ ਕੇ ਕਿ ਸਾਡੇ ਇਸ ਗਲੀ ਦੇ ਉੱਤੇ, ਇੱਥੇ ਸਾਰੀ ਸੰਗਤ ਤੇ ਸੁੱਖ ਸ਼ਾਂਤ ਬਖਸ਼ੇ ਸੱਚੇ ਪਾਤਸ਼ਾਹ, ਸਾਡੇ ਤੇ ਇਸ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਸੁੱਖ ਸ਼ਾਂਤੀ ਰਵੇ। ਆਉਂਦੇ ਸਾਲ ਨੂੰ ਫਿਰ ਅਸੀਂ ਇਸੇ ਤਰ੍ਹਾਂ ਰਲ ਕੇ ਸੁੱਖ ਸ਼ਾਂਤੀ ਵਾਸਤੇ ਲੋਹੜੀ ਦੇ ਤਿਉਹਾਰ ਤੇ ਜਾਂ ਮਾਘੀ ਦੇ ਤਿਉਹਾਰ ਤੇ ਇਸ ਤਰ੍ਹਾਂ ਰਲ ਕੇ ਹੀ ਪਾਠ ਕਰਾਈਏ ਤੇ ਸੁੱਖ ਸ਼ਾਂਤੀ ਰਵੇ ਸਾਡੇ ਗਲੀਆਂ ਦੇ, ਸਾਡੇ ਘਰਾਂ ਦੇ ਵਿੱਚ। ਇਸ ਕਰਕੇ ਅਸੀਂ ਇਹ ਸੁੱਖ ਸ਼ਾਂਤੀ ਦਾ ਸੁੱਖ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਪਕੌੜਿਆਂ ਦਾ ਪਕੌੜਿਆਂ ਦਾ ਲੰਗਰ ਅਸੀਂ ਚਲਾ ਰਹੇ ਹਾਂ ਤੇ ਨਾਲ ਚਾਹ ਦਾ ਲੰਗਰ ਚਲਾ ਰਹੇ ਹਾਂ। ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਸਾਰੇ ਅਸੀਂ ਆਨੰਦ ਦੇ ਨਾਲ ਖੁਸ਼ੀਆਂ ਮਨਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਜਗਤਾਰ ਸਿੰਘ ਫੌਜੀ, ਸਾਬਕਾ ਸੈਨਿਕ। ਅਸੀਂ ਸਾਰਿਆਂ ਨੇ ਰਲ ਕੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਸਾਰਿਆਂ ਦੀ ਸੰਗਤ ਦੀ, ਸਾਰੀਆਂ ਗਲੀਆਂ ਰਲ ਕੇ ਸੁੱਖ ਸ਼ਾਂਤੀ ਲਈ ਪਰਮਾਤਮਾ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਉੱਚੀ ਉੱਚੀ।
ਨਿਊ ਹਰਿੰਦਰਾ ਨਗਰ ਫਰੀਦਕੋਟ, ਗਲੀ ਨੰਬਰ ਪੰਜ ਤੋਂ ਅਸੀਂ ਬੋਲਦੇ ਹਾਂ। ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਨਵੇਂ ਸਾਲ ਦੇ ਵਿੱਚ। ਕੱਲ ਅਸੀਂ ਲੋਹੜੀ ਦਾ ਤਿਉਹਾਰ ਮਨਾਇਆ। ਲੋਹੜੀ ਜਿਹੜੀ ਹੈ ਦੁੱਲਾ ਭੱਟੀ ਦੇ ਸੰਬੰਧ ਵਿੱਚ ਮਨਾਈ ਜਾਂਦੀ ਹੈ। ਪੰਦਰਾਂ ਸੌ ਸੰਤਾਲੀ ਦੇ ਵਿੱਚ ਜਿਹੜਾ ਉਹ ਦੁੱਲਾ ਭੱਟੀ ਦਾ ਜਨਮ ਹੋਇਆ। ਉਦੋਂ ਮੁਗਲਾਂ ਦਾ ਰਾਜ ਸੀ, ਮੁਗਲ ਉਹਨਾਂ ਤੇ ਅਤਿਆਚਾਰ ਕਰਦੇ ਹੁੰਦੇ ਸੀ। ਫਿਰ ਉਹਨਾਂ ਦੇ ਪਿਤਾ ਜੀ ਨੂੰ ਮੁਗਲਾਂ ਨੇ ਸ਼ਹੀਦ ਕੀਤਾ, ਉਹਨਾਂ ਦੇ ਦਾਦੇ ਨੂੰ ਸ਼ਹੀਦ ਕੀਤਾ, ਜਿਹੜਾ ਸੀਗਾ ਦੁੱਲਾ ਭੱਟੀ। ਫਿਰ ਉਹ ਉਹਨਾਂ ਨੇ ਮਿਹਣਾ ਮਾਰਿਆ ਕੁੜੀਆਂ ਨੇ ਵੀ ਤੂੰ ਦੂਜਾ ਸਾਡੀਆਂ ਗਾਗਰਾਂ ਤੋੜਦਾ। ਇਸ ਕਰਕੇ ਉਸ ਨੇ ਕੀ ਕੀਤਾ ਫਿਰ ਦੁੱਲੇ ਭੱਟੀ ਨੇ ਮੁਗਲਾਂ ਵਾਸਤੇ ਤੇ ਉੱਥੇ ਜਿਹੜੀਆਂ ਕੁੜੀਆਂ ਮੁਗਲ ਲੈ ਗਏ ਸੀਗੇ ਸਾਡੀਆਂ ਚੁਰਾ ਕੇ, ਉਹ ਕੁੜੀਆਂ ਉਹਨਾਂ ਤੋਂ ਛਡਾਈਆਂ। ਜਿਹੜੀਆਂ ਸੀਗੀਆਂ ਸੁੰਦਰੀ ਮੁੰਦਰੀ ਦੋ ਕੁੜੀਆਂ ਸੀ, ਉਹ ਉਹਨਾਂ ਤੋਂ ਛਡਾਈਆਂ। ਇਸ ਕਰਕੇ ਸੁੰਦਰ ਮੁੰਦਰੀਏ ਵਾਲਾ ਜਿਹੜਾ ਉਹ ਲੋਹੜੀ ਅਸੀਂ ਕੱਲ ਮਨਾਈ ਹੈ। ਬਹੁਤ ਖੁਸ਼ੀ ਦੇ ਨਾਲ ਅੱਜ ਅਸੀਂ ਸੁਖਮਨੀ ਸਾਹਿਬ ਦਾ ਪਾਠ ਹੈ ਜਿਹੜਾ ਨਿਊ ਹਰਿੰਦਰਾ ਨਗਰ ਵੱਲੋਂ ਮਨਾ ਰਹੇ ਹਾਂ। ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਲਖਵਿੰਦਰ ਸਿੰਘ ਜੀ, ਮੈਂ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਦੇ ਰਿਹਾ ਇਸ ਵਕਤ। ਤੇ ਜੀ ਇਹ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੈ, ਇਹ ਅਸੀਂ ਨਿਊ ਹਰਿੰਦਰ ਨਗਰ ਗਲੀ ਨੰਬਰ ਪੰਜ ਏ ਤੇ ਸਾਰੇ ਹੀ ਨਗਰ ਨਿਵਾਸੀਆਂ ਦੇ ਜਿਹੜਾ ਸਹਿਯੋਗ ਨਾਲ ਇਹ ਸੁਖਮਨੀ ਸਾਹਿਬ ਦਾ ਪਾਠ ਕਰਾਰਵਾ ਰਹੇ ਹਾਂ ਜੀ। ਤੇ ਨਾਲ ਹੀ ਜਿਹੜਾ ਅਸੀਂ ਇਹ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਲਾਇਆ ਜੀ, ਜੋ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਲਗਾ ਰਹੇ ਹਾਂ, ਜੋ ਕਿ ਸਾਡਾ ਇਹ ਛੋਟਾ ਜਿਹਾ ਉਪਰਾਲਾ ਹੈ। ਤੇ ਅੱਗੇ ਤੋਂ ਪ੍ਰਮਾਤਮਾ ਜਿਹੜਾ ਤੰਦਰੁਸਤੀਆਂ ਬਖਸ਼ੇ ਤੇ ਵਧੀਆ ਅਗਾਂਹ ਕਾਰਜ ਸਾਡਾ ਨੇਪਰੇ ਚੜੇ ਤੇ ਅਸੀਂ ਵੱਡੇ ਵਧੀਆ ਉਪਰਾਲੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ।
ਫਰੀਦਕੋਟ ਤੋਂ ਰਾਜਵਿੰਦਰ ਸਿੰਘ ਮਾਨ ਦੀ ਰਿਪੋਰਟ।